ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਵੀਡੀਓ 'ਚ ਦੋਸਤੋ ਆਪਾਂ ਤੁਹਾਨੂੰ ਚਾਰ ਅਜਿਹੇ ਕੰਮ ਦੱਸਾਂਗੇ ਜਿਹੜੇ ਕਿ ਤੁਸੀਂ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਨਹੀਂ ਕਰਨੇ। ਉਹ ਚਾਰ ਕੰਮ ਕਿਹੜੇ ਨੇ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸ਼ੁਰੂ ਕਰਦੇ ਹਾਂ ਦੋਸਤੋ। ਪਹਿਲੇ ਨੰਬਰ ਤੇ ਆ ਵਿਆਹ। ਵਿਆਹ ਵੀ ਤੁਸੀਂ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਵਿਆਹ ਕਰਨ ਦਾ ਫੈਸਲਾ ਨਾ ਕਿਤੇ ਕਰ ਲਿਓ, ਕਿਉਂਕਿ ਜਿਹੜਾ ਵਿਆਹ ਹੁੰਦਾ ਇਹ ਇੱਕ ਆਪਾਂ ਜ਼ਿੰਦਗੀ ਕੁਰਬਾਨ ਕਰਨੀ ਹੁੰਦੀ ਆ ਕਿਸੇ ਦੂਜੇ ਦੇ ਲਈ। ਇਸ ਫੈਸਲੇ ਨੂੰ ਉਦਾਂ ਹੀ ਨਾ ਸਮਝ ਲਿਓ ਕਿ ਵਿਆਹ ਹੀ ਆ ਆਪਾਂ, ਇਹ 'ਚ ਕਿਹੜੀ ਵੱਡੀ ਗੱਲ ਆ। ਇਹ ਕਿਤੇ ਥੋਪੇ ਨਾ ਜਾਇਓ, ਕਿਸੇ ਦੀ ਸਲਾਹ ਦੇ ਨਾਲ ਕਿਤੇ ਅਜਿਹਾ ਫੈਸਲਾ ਨਾ ਕਿਤੇ ਲੈ ਲਿਓ। ਹੋ ਸਕਦਾ ਮੇਰੇ ਇਸ ਫੈਸਲੇ ਦੇ ਨਾਲ ਕਈ ਵੀਰ ਭੈਣ ਸਹਿਮਤ ਵੀ ਨਾ ਹੋਣ, ਤਾਂ ਉਹ ਦੱਸ ਸਕਦੇ ਨੇ। ਪਰ ਕਦੇ ਵੀ ਕਿਸੇ ਦੇ ਕਹਿਣ ਦੇ ਉੱਤੇ, ਕਈ ਵਾਰ ਕੀ ਹੁੰਦਾ ਕਿ ਅਗਲਾ ਕਹਿ ਦਿੰਦਾ ਤੁਹਾਨੂੰ ਆ ਕੇ ਕਿ ਫਲਾਨੇ ਦੇ ਕੋਲ ਬੜੀਆਂ ਗੱਡੀਆਂ ਨੇ, ਫਲਾਨੇ ਕੋਲ ਬੜੀ ਪ੍ਰਾਪਰਟੀ ਆ, ਮੈਂ ਤੁਹਾਡਾ ਰਿਸ਼ਤਾ ਉੱਥੇ ਕਰਵਾ ਦਿੰਦਾ, ਉਹਨਾਂ ਕੋਲ ਬੜੇ ਨੌਕਰ ਚਾਕਰ ਰੱਖੇ ਨੇ, ਤੁਹਾਡਾ ਬੱਚਾ ਐਸ਼ ਕਰੇਗਾ ਜਾਂ ਕਰੇਗੀ, ਬੜਾ ਉਹਨਾਂ ਦੇ ਕੋਲ ਬੈਂਕ ਬੈਲੈਂਸ ਆ, ਬੜੀ ਉਹਨਾਂ ਦੇ ਕੋਲ ਪ੍ਰਾਪਰਟੀ ਆ, ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਕੈਸ਼ ਵੀ ਦਵਾ ਦਿੰਦਾ, ਜਿੰਨਾ ਕਹੋ, ਕਿੰਨੇ ਲੱਖ ਤੁਹਾਨੂੰ ਚਾਹੀਦਾ, ਮੈਂ ਕੈਸ਼ ਵੀ ਦਵਾ ਦਿੰਦਾ। ਮਤਲਬ ਇਦਾਂ ਤੁਹਾਨੂੰ ਕਈ ਵਾਰ ਲੋਕ ਇਹ ਗੱਲਾਂ ਆ ਕੇ ਕਹਿੰਦੇ ਨੇ। ਸੋ ਦੋਸਤੋ, ਜਿਹੜਾ ਇਹ ਵਿਆਹ ਵਾ, ਇਹ ਦਿਲਾਂ ਦਾ ਮੇਲ ਆ, ਇਹ ਸੰਪਤੀਆਂ ਦਾ ਮੇਲ ਨਹੀਂ ਹੁੰਦਾ। ਘੱਟ ਤੋਂ ਘੱਟ ਤੁਸੀਂ ਇਹ ਤਾਂ ਦੇਖੋ ਕਿ ਉਹ ਪਰਿਵਾਰ ਕਿੱਦਾਂ ਦਾ ਹੈ, ਪਰਿਵਾਰ ਤੁਹਾਡੇ ਵਰਗਾ ਹੈ, ਤੁਹਾਡੇ ਨਾਲ ਪਰਿਵਾਰ ਮੇਲ ਖਾਂਦਾ ਵਾ। ਮਤਲਬ ਕਿ ਕੱਲਾ ਨਿਰਾ ਪੂਰਾ ਤੁਸੀਂ ਸੰਪਤੀ ਦੇ ਪਿੱਛੇ ਨਾ ਕਿਤੇ ਭੱਜ ਲਿਓ, ਕਿਤੇ ਇਹ ਨਾ ਦੇਖ ਲਿਓ ਕਿ ਜੇ ਤੁਹਾਨੂੰ ਫਲਾਨਾ ਕੇ ਕਹਿੰਦਾ ਮੈਂ ਤੈਨੂੰ ਗੱਡੀ ਦਵਾ ਦਿੰਦਾ ਵਿਆਹ ਦੇ ਵਿੱਚ, ਉਹਨਾਂ ਕੋਲ ਬੜੀ ਸੰਪਤੀ ਹੈ, ਤਾਂ ਇਹਨਾਂ ਗੱਡੀਆਂ ਦੇ ਪਿੱਛੇ, ਇਹਨਾਂ ਐਸ਼ ਵਾਲੀਆਂ ਚੀਜ਼ਾਂ ਦੇ ਪਿੱਛੇ ਨਾ ਕਿਤੇ ਭੱਜ ਲਿਓ, ਕਿਉਂਕਿ ਉਹ ਚੀਜ਼ਾਂ ਸਿਰਫ ਤੁਹਾਡੇ ਲਈ ਇੱਕ ਵਾਰੀ ਮਿਲ ਗਈਆਂ ਤੁਹਾਨੂੰ, ਪਰ ਜੋ ਜ਼ਿੰਦਗੀ ਤੁਸੀਂ ਨਿਭਾਉਣੀ ਆ ਉਹ ਸਭ ਤੋਂ ਵੱਧ ਕੀਮਤੀ ਹੁੰਦਾ ਤੁਹਾਡੇ ਲਈ। ਹੁਣ ਇੱਥੇ ਇਹ ਨਾ ਕਹਿ ਦਿਓ ਕਿ ਪੁਰਾਣੇ ਸਮੇਂ ਵਿੱਚ ਤਾਂ ਮੁੰਡਾ ਕੁੜੀ ਇੱਕ ਦੂਜੇ ਨੂੰ ਬਿਨਾਂ ਦੇਖੇ ਹੀ ਵਿਆਹ ਕਰਵਾ ਦਿੰਦੇ ਸੀ, ਇੱਕ ਦੂਜੇ ਨੂੰ ਦੇਖਦੇ ਤੱਕ ਨਹੀਂ ਸੀ, ਵਿਆਹ ਹੋ ਜਾਂਦੇ ਸੀ ਤੇ ਵਿਆਹ ਨਿਭ ਵੀ ਜਾਂਦੇ ਸੀ। ਪਰ ਉਦੋਂ ਦੇ ਸਮੇਂ ਤੇ ਅੱਜ ਦੇ ਸਮੇਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ ਦੋਸਤੋ, ਤੇ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਕੁਦਰਤ ਦਾ ਨਿਯਮ ਆ। ਵਿਆਹ ਦੇ ਜਿਹੜੇ ਫੈਸਲੇ ਆ, ਇਹ ਤੁਹਾਡੇ ਖੁਦ ਆਪਣੇ ਨਿੱਜੀ ਹੋਣੇ ਚਾਹੀਦੇ ਆ। ਇਹ ਨਾ ਹੋਵੇ ਕਿ ਤੁਸੀਂ ਕਿਸੇ ਦੇ ਕਹਿਣ ਤੇ ਕਿ ਆ ਜਾ ਵੀ ਮੈਂ ਤੈਨੂੰ ਇੰਨੇ ਲੱਖ ਦਵਾ ਦਿੰਦਾ, ਆਪਾਂ ਉੱਥੇ ਵਿਆਹ ਕਰਾ ਦਿੰਦੇ ਆ ਤੇਰਾ, ਤੇ ਬਾਅਦ ਵਿੱਚ ਘਰਾਂ 'ਚ ਕਲੇਸ਼ ਪਈ ਜਾਣ, ਬਾਅਦ ਵਿੱਚ ਲੜਾਈ ਝਗੜੇ ਪਈ ਜਾਣ। ਮਤਲਬ ਕਿ ਇਦਾਂ ਦੀ ਗਲਤੀ ਨਹੀਂ ਤੁਸੀਂ ਕਰਨੀ ਕਿ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪਵੇ। ਸੋ ਪਹਿਲਾਂ ਹੀ ਧਿਆਨ ਦੇ ਨਾਲ ਸੋਚੋ, ਪਹਿਲਾਂ ਹੀ ਧਿਆਨ ਦੇ ਨਾਲ ਹਰ ਇੱਕ ਫੈਸਲਾ ਲਵੋ। ਇਹ ਨਾ ਹੋਵੇ ਕਿ ਫੈਸਲੇ ਤੁਹਾਡੇ ਉੱਪਰ ਥੋਪੇ ਜਾਣ। ਖਾਸ ਕਰਕੇ ਕੁੜੀਆਂ ਦੇ ਉੱਪਰ ਇਹ ਜ਼ਿਆਦਾ ਫੈਸਲੇ ਥੋਪੇ ਜਾਂਦੇ ਆ। ਸੋ ਇਹ ਵਿਆਹ ਦਾ ਫੈਸਲਾ ਵਾ ਜਿਹੜਾ, ਇਹ ਤੁਹਾਡਾ ਆਪਣਾ ਖੁਦ ਨਿੱਜੀ ਹੋਣਾ ਚਾਹੀਦਾ। ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਵਿਆਹ ਦਾ ਫੈਸਲਾ ਤੁਸੀਂ ਨਹੀਂ ਕਰਨਾ। ਨੰਬਰ 2 ਤੇ ਆ ਗਿਆ ਦੋਸਤੋ ਕਰੀਅਰ। ਕਦੇ ਵੀ ਆਪਣਾ ਕਰੀਅਰ ਜਦੋਂ ਚੁਣਨਾ ਵਾ ਤਾਂ ਕਿਸੇ ਦੀ ਸਲਾਹ ਦੇ ਨਾਲ ਕਰੀਅਰ ਨਹੀਂ ਚੁਣਨਾ। ਹੁਣ ਜਿਵੇਂ ਮੰਨ ਲਓ ਕਿ ਪਿੱਛੇ ਜਿਹੇ 2 ਕੁ ਦਿਨ ਪਹਿਲਾਂ ਹੀ ਰਿਜ਼ਲਟ ਆਏ ਆ ਪਲੱਸ 2 ਵਾਲੇ ਬੱਚਿਆਂ ਦੇ, 10th ਵਾਲਿਆਂ ਦੇ, ਮਤਲਬ ਉਹਦੇ ਵਿੱਚ ਕੀ ਹੁੰਦਾ ਕਿ ਤੁਹਾਨੂੰ ਕੋਈ ਆ ਕੇ ਕਹਿ ਦੇਵੇ ਕਿ ਹੁਣ ਵੀ ਤੂੰ ਐਂ ਕਰ, ਤੂੰ ਆਹ ਕੋਰਸ ਕਰ ਲਾ, ਆਹ ਫਲਾਨਾ ਕੋਰਸ ਕਰ ਲਾ, ਇਹ ਕੋਰਸ ਬਹੁਤ ਵਧੀਆ ਵਾ, ਇਹਦੇ ਕੋਰਸ ਦਾ ਸਕੋਪ ਬਹੁਤ ਆ ਅੱਜ ਦੇ ਟਾਈਮ ਦੇ ਵਿੱਚ, ਬਹੁਤ ਵਧੀਆ, ਅੱਗੇ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਵਾ, ਤੈਨੂੰ ਕੰਮ ਧੰਦਾ ਬਹੁਤ ਵਧੀਆ ਮਿਲ ਜੂ। ਤੇ ਤੁਸੀਂ ਉਸ ਦੀਆਂ ਗੱਲਾਂ ਪਿੱਛੇ ਲੱਗ ਕੇ ਮਤਲਬ ਕੋਰਸ ਜੁਆਇਨ ਕਰ ਲਓ, ਉਹ ਕਰੀਅਰ ਤੁਸੀਂ ਆਪਣਾ ਚੁਣ ਲਓ ਕਿ ਠੀਕ ਆ, ਪਰ ਤੁਹਾਡਾ ਅੰਦਰੋਂ ਦਿਲ ਮੰਨਦਾ ਨਾ ਹੋਵੇ, ਮਤਲਬ ਤੁਹਾਨੂੰ ਉਸ ਵਿੱਚ ਬਿਲਕੁਲ ਹੀ ਦਿਲਚਸਪੀ ਨਾ ਹੋਵੇ ਕਿ ਮੈਂ ਇਹ ਕੰਮ ਕਰਨਾ, ਤਾਂ ਕਦੇ ਵੀ ਇਦਾਂ ਦਾ ਕੋਈ ਫੈਸਲਾ ਨਹੀਂ ਕਰਨਾ। ਕਿਉਂਕਿ ਕੰਮ ਤੁਸੀਂ ਜਦੋਂ ਕਰੀਅਰ ਆਪਦਾ ਚੁਣਨਾ, ਇਹ ਕੋਈ ਛੋਟੀ ਗੱਲ ਨਹੀਂ ਹੁੰਦੀ, ਆਪਣਾ ਕਰੀਅਰ ਚੁਣਨਾ ਬਹੁਤ ਵੱਡੀ ਗੱਲ ਹੁੰਦੀ ਆ। ਇਸ ਕਰਕੇ ਤੁਸੀਂ ਉਹ ਕੰਮ ਕਰਨਾ, ਕਰੀਅਰ ਉਹ ਚੁਣਨਾ, ਉਹ ਕੋਰਸ ਚੁਣਨਾ ਜਿਹਦੇ ਵਿੱਚ ਤੁਹਾਡੀ ਖੁਦ ਦੀ ਦਿਲਚਸਪੀ ਹੋਵੇ, ਤੁਹਾਡੇ ਅੰਦਰੋਂ ਆਵਾਜ਼ ਆਵੇ ਕਿ ਹਾਂ, ਮੈਂ ਇਹ ਪ੍ਰਤੱਖ ਤਰੀਕੇ ਨਾਲ ਇਸ ਕੋਰਸ ਨੂੰ ਕਰ ਸਕਦਾ, ਇਹਦੇ ਵਿੱਚ ਮੈਂ ਪੂਰਾ ਵਧੀਆ ਆਪਣੀ ਜੱਦੋ-ਜਹਿਦ ਪੂਰੀ ਲਾ ਸਕਦਾ, ਤਾਂ ਮੈਂ ਇਹਨੂੰ ਵਧੀਆ ਬਾਖੂਬੀ ਤਰੀਕੇ ਦੇ ਨਾਲ ਕਰ ਸਕਦਾ। ਮਤਲਬ ਤੁਹਾਡੇ ਅੰਦਰੋਂ ਜਿਹੜੀ ਉਹ ਫੀਲਿੰਗ ਆ, ਤੁਹਾਡਾ ਅੰਦਰਲਾ ਕੌਨਫੀਡੈਂਸ ਆ, ਇੰਨਾ ਹੋਣਾ ਚਾਹੀਦਾ ਕਿ ਹਾਂ, ਮੈਂ ਆਹ ਕੰਮ ਕਰ ਸਕਦਾ, ਤਾਂ ਤੁਸੀਂ ਉਸ ਚੀਜ਼ ਨੂੰ ਚੁਣ ਸਕਦੇ ਹੋ ਤੇ ਆਪਣਾ ਕਰੀਅਰ ਵਧੀਆ ਬਣਾ ਸਕਦੇ ਹੋ। ਪਰ ਕਦੇ ਵੀ ਕਿਸੇ ਦੇ ਫੈਸਲੇ ਤੇ ਆਪਣਾ ਕਰੀਅਰ ਨਹੀਂ ਚੁਣਨਾ ਕਿ ਫਲਾਣੇ ਬੰਦੇ ਨੇ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਜਾਂ ਤੁਹਾਡਾ ਕੋਈ ਮਾਂ-ਬਾਪ ਹੀ ਹੋਵੇ ਭਾਵੇਂ, ਤਾਂ ਵੀ ਤੁਸੀਂ ਜਿਹੜਾ ਉਹ ਆਪਣਾ ਕਰੀਅਰ ਆ, ਕਈ ਵਾਰ ਬੱਚੇ ਕੀ ਕਰਦੇ ਆ ਕਿ ਕਿਸੇ ਬੱਚੇ ਦਾ ਇੰਟਰਸਟ ਗੇਮਾਂ 'ਚ ਜ਼ਿਆਦਾ ਹੁੰਦਾ, ਪਰ ਮਾਂ-ਬਾਪ ਉਹਦੇ ਕਹਿੰਦੇ ਆ ਕਿ ਨਹੀਂ, ਤੂੰ ਪੜ੍ਹਨਾ ਪਹਿਲਾਂ ਪੜ੍ਹ, ਪੜ੍ਹਾਈ ਪੂਰੀ ਕਰ। ਹੋ ਸਕਦਾ ਤੁਹਾਡਾ ਬੱਚਾ ਜਿਹੜਾ ਉਹ ਆਪਣੇ ਖੇਡਾਂ ਦੇ ਵਿੱਚ ਹੀ ਕਰੀਅਰ ਇੰਨਾ ਸੈੱਟ ਕਰ ਲਵੇ ਕਿ ਉਹਦੇ ਵਿੱਚ ਹੀ ਅੱਗੇ ਨਿਕਲ ਜਾਵੇ। ਤੇ ਕਈ ਵਾਰ ਕੀ ਹੁੰਦਾ, ਕਈ ਘਰਦਿਆਂ ਬੱਚਿਆਂ ਦੇ ਕਹਿੰਦੇ ਆ ਕਿ ਤੂੰ ਪਹਿਲਾਂ ਖੇਡਾਂ 'ਚ ਵੀ ਪ੍ਰਤੱਖ ਹੋਣਾ ਚਾਹੀਦਾ। ਹੋ ਸਕਦਾ ਤੁਹਾਡੇ ਬੱਚੇ ਦਾ ਜਿਹੜਾ ਕਰੀਅਰ ਆ ਉਹ ਸਿੰਗਿੰਗ ਵਾਲੇ ਪਾਸੇ ਹੋਵੇ, ਉਹਦੇ ਵਿੱਚ ਹੀ ਉਹਨੇ ਵਧੀਆ ਮੁਕਾਮ ਹਾਸਲ ਕਰਨਾ ਹੋਵੇ। ਤੇ ਇਸ ਕਰਕੇ ਜਿਹੜਾ ਤੁਸੀਂ ਇਹ ਦੋਸਤੋ ਕਰੀਅਰ ਚੁਣਨਾ, ਖਾਸ ਕਰਕੇ ਨੌਜਵਾਨ ਪੀੜ੍ਹੀ, ਉਹ ਕਰੀਅਰ ਤੁਸੀਂ ਖੁਦ ਆਪਣਾ ਆਪ ਚੁਣਨਾ ਜਿਹੜੀ ਕਿ ਤੁਹਾਨੂੰ ਆਪ ਨੂੰ ਵਧੀਆ ਲੱਗਦਾ, ਤੁਹਾਡੇ ਅੰਦਰੋਂ ਕੌਨਫੀਡੈਂਸ ਹੋਵੇ ਕਿ ਹਾਂ, ਆਹ ਕੰਮ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ। ਭਾਵੇਂ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਉਸ ਕਰੀਅਰ ਦੀ ਕੰਮ ਕਰਕੇ ਤੁਹਾਨੂੰ ਸੈਲਰੀ ਭਾਵੇਂ ਪੈਸੇ ਘੱਟ ਬਣਨ, ਪਰ ਤੁਹਾਡਾ ਅੰਦਰ ਆ ਜਿਹੜਾ ਉਹ ਸੰਤੁਸ਼ਟ ਹੋਣਾ ਚਾਹੀਦਾ, ਤੁਹਾਡੇ ਮਨ ਨੂੰ ਸੰਤੁਸ਼ਟੀ ਹੋਣੀ ਚਾਹੀਦੀ ਹੈ ਕਿ ਹਾਂ, ਮੈਂ ਇਹ ਕੰਮ ਕਰਕੇ ਸੌਖਾ ਵਾਂ। ਇਹ ਕੰਮ ਕਰ, ਮਤਲਬ ਇਹ ਨਾ ਹੋਵੇ ਇਹੋ ਜਿਹਾ ਤੁਸੀਂ ਕੋਈ ਚੀਜ਼ ਚੁਣ ਲਓ, ਕੋਰਸ ਇਹੋ ਜਿਹਾ ਚੁਣ ਲਓ ਜਿਹਦੇ ਵਿੱਚ ਬਾਅਦ ਵਿੱਚ ਤੁਹਾਨੂੰ ਪਛਤਾਵਾ ਹੀ ਹੋਈ ਜਾਵੇ, ਉਹ ਸਿਰੇ ਤੁਹਾਤੋਂ ਚੜ੍ਹੇ ਹੀ ਨਾ। ਇੰਨਾ ਟਫ ਕੋਈ ਇਹ ਕੰਮ ਨਹੀਂ ਕਰਨਾ, ਜਿਹੜਾ ਤੁਸੀਂ ਆਰਾਮ ਦੇ ਨਾਲ ਤੁਹਾਨੂੰ ਲੱਗੇ ਕਿ ਮੈਂ ਇਹ ਕੰਮ ਕਰ ਸਕਦਾ, ਤੁਸੀਂ ਉਹੀ ਚੁਣਨਾ। ਸੋ ਇਸ ਕਰਕੇ ਜਿਹੜਾ ਆਪਣਾ ਕਰੀਅਰ ਆ, ਇਹ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਨਹੀਂ ਚੁਣਨਾ, ਇਹ ਬਹੁਤ ਇੰਪੋਰਟੈਂਟ ਗੱਲ ਆ। ਨੰਬਰ 3 ਤੇ ਆ ਗਿਆ ਦੋਸਤੋ ਵਪਾਰ। ਜਿਹੜਾ ਵਪਾਰ ਦਾ ਕੰਮ ਆ, ਇਹ ਵੀ ਤੁਸੀਂ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਨਹੀਂ ਕਰਨਾ। ਕਈ ਵਾਰ ਕੀ ਹੁੰਦਾ ਕਿ ਅਗਲਾ ਕੋਈ ਤੁਹਾਨੂੰ ਆ ਕੇ ਸਲਾਹ ਦੇ ਦਿੰਦਾ ਕਿ ਵੀ ਫਲਾਣੇ ਨੇ ਆਹ ਕੰਮ ਕੀਤਾ ਸੀ, ਫਲਾਣੇ ਨੇ ਆਹ ਚੀਜ਼ ਦਾ ਵਪਾਰ ਕੀਤਾ ਤੇ ਬੜੀ ਉਹਨੇ ਤਰੱਕੀ ਕੀਤੀ ਹੈ, ਬੜਾ ਹੀ ਉਹਨੇ ਪੈਸਾ ਕਮਾਇਆ, ਤੇ ਤੁਹਾਡੇ ਮਨ ਵਿੱਚ ਹੋਵੇ ਕਿ ਹਾਂ ਬਈ, ਮੈਂ ਵੀ ਇਹ ਕੰਮ ਕਰ ਲੈਣਾ, ਮੈਨੂੰ ਵੀ ਇਹਦੇ ਵਿੱਚ ਚਾਰ ਪੈਸੇ ਵਧੀਆ ਬਣ ਜਾਣਗੇ। ਪਰ ਤੁਸੀਂ ਦੇਖਣਾ ਇਹ ਆ ਕਿ ਕੀ ਤੁਹਾਡਾ ਮਤਲਬ ਤੁਹਾਨੂੰ ਕੋਈ ਐਕਸਪੀਰੀਅੰਸ ਹੈਗਾ, ਤੁਸੀਂ ਉਹ ਵਪਾਰ ਕਰਨ ਦੇ ਲਾਇਕ ਹੈਗੇ ਹੋ, ਤੁਹਾਡੇ ਅੰਦਰ ਉਹ ਮਤਲਬ ਤੁਹਾਨੂੰ ਜਾਣਕਾਰੀ ਹੈਗੀ ਆ, ਜਿਹੜਾ ਤੁਸੀਂ ਕੰਮ ਸ਼ੁਰੂ ਕਰਨ ਲੱਗੇ ਹੋ ਕੀ ਉਹਦੇ ਬਾਰੇ ਤੁਹਾਨੂੰ ਨੌਲੇਜ ਹੈਗੀ ਆ।
ਜੇ ਤੁਹਾਨੂੰ ਮਤਲਬ ਨੌਲੇਜ ਵੀ ਨਹੀਂ, ਚਲੋ ਛੱਡੋ, ਤੁਸੀਂ ਮੰਨ ਲਓ ਵੀ ਤੁਹਾਨੂੰ ਨੌਲੇਜ ਵੀ ਹੈ ਨਹੀਂ, ਤੁਹਾਨੂੰ ਕੁਝ ਵੀ ਪਤਾ ਨਹੀਂ ਉਸ ਚੀਜ਼ ਬਾਰੇ ਜਿਹੜਾ ਵਪਾਰ ਤੁਸੀਂ ਕਰਨਾ, ਪਰ ਕੀ ਤੁਹਾਡੇ ਅੰਦਰ ਕੌਨਫੀਡੈਂਸ ਹੈਗਾ? ਕਈ ਵਾਰ ਕੀ ਹੁੰਦਾ ਨਾ ਕਿ ਆਪਣੇ ਅੰਦਰ ਕੌਨਫੀਡੈਂਸ ਬਹੁਤ ਹੁੰਦਾ, ਆਪਾਂ ਕੋਈ ਵੀ ਕੰਮ ਕਰ ਲਓ, ਚਾਹੇ ਮਤਲਬ ਕਿਸੇ ਵੀ ਚੀਜ਼ ਦੇ ਰਿਲੇਟਡ ਵਪਾਰ ਕਰ ਲਓ ਕਿ ਹਾਂ ਵੀ ਆਹ ਵਪਾਰ ਕਰਨਾ ਭਈ ਗੱਲ ਹੀ ਕੁਛ ਨਹੀਂ, ਮਤਲਬ ਕੌਨਫੀਡੈਂਸ ਇੰਨਾ ਅੰਦਰ ਬੰਦੇ ਦੇ ਭਰਿਆ ਪਿਆ ਹੁੰਦਾ ਕਿ ਕੋਈ ਚੱਕਰ ਨਹੀਂ, ਮੈਨੂੰ ਪਰਮਾਤਮਾ ਨੇ ਬਹੁਤ ਵਧੀਆ ਬਲ ਬੁੱਧੀ ਬਖਸ਼ੀ ਆ, ਮੈਂ ਇੱਕ ਵਪਾਰ ਕੋਈ ਵੀ ਚਾਹੇ ਮੈਨੂੰ ਬਖੂਬੀ ਤਰੀਕੇ ਦੇ ਨਾਲ ਕਰ ਸਕਦਾ, ਵਧੀਆ ਢੰਗ ਦੇ ਨਾਲ ਕਰ ਲੂੰਗਾ। ਤੇ ਕਈ ਵਾਰ ਕੀ ਹੁੰਦਾ ਕਿ ਕਈ ਲੋਕ ਆਪਣਾ ਕੰਮਕਾਰ ਕਰਦੇ ਹੁੰਦੇ ਆ, ਵਧੀਆ ਕੰਮ ਧੰਦਾ ਆਪਣਾ ਵਪਾਰ ਕਰਦੇ ਹੁੰਦੇ ਆ, ਕਿਸੇ ਦੀ ਸਲਾਹ ਦੇ ਨਾਲ ਉਹ ਕੀ ਕਰਦੇ ਆ, ਅਗਲਾ ਆ ਕੇ ਉਹਨੂੰ ਕਹਿ ਦਿੰਦਾ ਕਿ ਬਈ ਤੂੰ ਆਹ ਕੰਮ ਤਾਂ ਕਰਦਾ ਹੀ ਆ, ਇਹਦੇ ਨਾਲ ਜੇ ਤੂੰ ਆਹ ਵੀ ਕੰਮ ਕਰ ਲਈਂ ਜਾਂ ਕੋਈ ਦੁਕਾਨ ਦਾ ਕੰਮ ਹੀ ਹੋਵੇ, ਤੂੰ ਆਹ ਸਮਾਨ ਤਾਂ ਪਾਇਆ, ਤੂੰ ਨਾਲ ਆਹ ਵੀ ਰੱਖ ਲਾ, ਇਹ ਵੀ ਤੇਰਾ ਬੜਾ ਵਧੀਆ ਚੱਲ ਜੂ। ਉਹ ਹੁੰਦਾ ਕੀ ਆ, ਪਤਾ ਫਿਰ ਲੱਗਦਾ ਨਹੀਂ, ਉਹ ਜਿਹੜਾ ਤੁਹਾਡਾ ਪਹਿਲਾਂ ਕੰਮ ਚੱਲਦਾ ਹੁੰਦਾ ਉਹ ਵੀ ਖੜ ਜਾਂਦਾ, ਜਿਹੜਾ ਬਾਅਦ ਵਾਲਾ ਕੰਮ ਹੁੰਦਾ ਉਹ ਤਾਂ ਖੜਨਾ ਹੀ ਖੜਨਾ। ਮਤਲਬ ਵਪਾਰ ਆ ਜਿਹੜਾ, ਇਹ ਵੀ ਬਹੁਤ ਇੰਪੋਰਟੈਂਟ ਚੀਜ਼ ਹੁੰਦੀ ਆ, ਜਿਹੜਾ ਕਿ ਤੁਹਾਡੀ ਜ਼ਿੰਦਗੀ ਨੂੰ ਮਤਲਬ ਵਧੀਆ ਵੀ ਬਣਾ ਸਕਦਾ ਤੇ ਨਹਿਸ ਤਹਿਸ ਵੀ ਕਰ ਸਕਦਾ ਤੁਹਾਡੀ ਜ਼ਿੰਦਗੀ ਨੂੰ। ਇਸ ਕਰਕੇ ਜਿਹੜਾ ਤੁਸੀਂ ਵਪਾਰ ਕਰਨਾ, ਉਹ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਨਹੀਂ ਕਰਨਾ। ਜਾਂ ਤਾਂ ਤੁਹਾਨੂੰ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ, ਜਾਂ ਫਿਰ ਤੁਹਾਡੇ ਅੰਦਰ ਕੌਨਫੀਡੈਂਸ ਹੀ ਇੰਨਾ ਹੋਣਾ ਚਾਹੀਦਾ ਕਿ ਤੁਹਾਨੂੰ ਐਂ ਲੱਗੇ ਕਿ ਹਾਂ, ਮੈਂ ਇਹਨੂੰ ਸਿਰੇ ਚਾੜ੍ਹ ਦੂੰ ਕੰਮ ਨੂੰ, ਮਤਲਬ ਪੂਰਾ ਫੁੱਲ। ਤੁਸੀਂ ਕਿਤੇ ਮਾੜਾ ਮੋਟਾ 19-21 ਨੁਕਸਾਨ ਵੀ ਹੁੰਦਾ ਤਾਂ ਤੁਹਾਡਾ ਜਿਹੜਾ ਕੌਨਫੀਡੈਂਸ ਆ ਉਹ ਘਟਣਾ ਨਹੀਂ ਚਾਹੀਦਾ, ਮਤਲਬ ਨੈਗੇਟਿਵ ਸੋਚ ਕਦੇ ਨਹੀਂ ਹੋਣੀ ਚਾਹੀਦੀ, ਫਿਰ ਤੁਸੀਂ ਉਹ ਕਰ ਸਕਦੇ ਹੋ। ਨਹੀਂ ਤਾਂ ਦੋਸਤੋ, ਕਦੇ ਵੀ ਕਿਸੇ ਦੀ ਸਲਾਹ ਦੇ ਨਾਲ, ਜੇ ਤੁਹਾਨੂੰ ਕੋਈ ਸਲਾਹ ਦਿੰਦਾ ਕਿ ਆਹ ਕੰਮ ਕਰ ਲਾ, ਤਾਂ ਨਹੀਂ, ਤੁਸੀਂ ਪਹਿਲਾਂ ਆਪਦੇ ਆਪ ਉਸ ਤੇ ਸੋਚ ਵਿਚਾਰ ਕਰਕੇ ਦੇਖੋ ਕਿ ਮੈਂ ਇਹ ਕੰਮ ਕਰ ਸਕਦਾ, ਤਾਂ ਤੁਸੀਂ ਉਸ ਕੰਮ ਨੂੰ ਹੱਥ ਪਾਇਓ, ਨਹੀਂ ਤਾਂ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਨੁਕਸਾਨ ਨਾ ਕਰਾ ਲਿਓ। ਨੰਬਰ 4 ਤੇ ਆ ਗਿਆ ਦੋਸਤੋ, ਜ਼ਿੰਦਗੀ ਜਿਉਣ ਦਾ ਫੈਸਲਾ। ਜਿਹੜਾ ਜ਼ਿੰਦਗੀ ਨੂੰ ਜਿਉਣ ਦਾ ਫੈਸਲਾ, ਇਹ ਵੀ ਤੁਸੀਂ ਕਦੇ ਕਿਸੇ ਦੀ ਸਲਾਹ ਦੇ ਨਾਲ ਨਹੀਂ ਕਰਨਾ। ਕਦੇ ਵੀ ਇਹ ਕੋਸ਼ਿਸ਼ ਨਹੀਂ ਕਰਨੀ, ਦੂਜਿਆਂ ਦੇ ਹਿਸਾਬ ਦੇ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਨਹੀਂ ਕਰਨੀ ਕਿ ਫਲਾਨਾ ਬੰਦਾ ਜ਼ਿੰਦਗੀ ਨੂੰ ਇਸ ਤਰੀਕੇ ਨਾਲ ਜਿਉ ਰਿਹਾ ਤੇ ਬੜਾ ਵਧੀਆ ਇੰਜੋਏ ਕਰ ਰਿਹਾ, ਤਾਂ ਤੁਸੀਂ ਕਦੇ ਵੀ ਉਸ ਦੂਜੇ ਦੇ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਬਿਲਕੁਲ ਨਹੀਂ ਜਿਉਣਾ। ਜ਼ਿੰਦਗੀ ਨੂੰ ਹਮੇਸ਼ਾ ਆਪਦੇ ਹਿਸਾਬ ਦੇ ਨਾਲ ਜਿਉਣਾ। ਬਸ ਸ਼ਰਤ ਇਹ ਆ ਕਿ ਤੁਸੀਂ ਜ਼ਿੰਦਗੀ ਜਿਉਣ ਦੇ ਲਈ ਕੋਈ ਵੀ ਗਲਤ ਰਸਤਾ ਨਹੀਂ ਅਪਣਾਉਣਾ, ਤੁਸੀਂ ਬਿਲਕੁਲ ਸਹੀ ਰਸਤਾ ਅਪਣਾਉਣਾ, ਕੋਈ ਵੀ ਗਲਤ ਢੰਗ ਤਰੀਕਾ ਨਹੀਂ ਵਰਤਣਾ ਜ਼ਿੰਦਗੀ ਜਿਉਣ ਦੇ ਲਈ। ਤੁਹਾਡੀ ਜਿਹੜੀ ਸੈਲਫ ਰਿਸਪੈਕਟ ਆ, ਇਹ ਜਿਉਂਦੀ ਰਹਿਣੀ ਚਾਹੀਦੀ ਆ। ਸਮਾਜ ਵਿੱਚ ਵੀ ਤੁਹਾਡੀ ਜਿਹੜੀ ਰਿਸਪੈਕਟ ਆ, ਉਹ ਰੱਖ ਕੇ ਆਪਾਂ ਜ਼ਿੰਦਗੀ ਜਿਉਣੀ ਆ, ਉਹ ਰੱਖ ਕੇ ਆਪਾਂ ਫੈਸਲਾ ਲੈਣਾ ਜ਼ਿੰਦਗੀ ਦਾ। ਪਰ ਜ਼ਿੰਦਗੀ ਨੂੰ ਜਿਉਣਾ ਆਪਾਂ ਆਪਦੇ ਹਿਸਾਬ ਦੇ ਨਾਲ ਆ। ਜਿਹੜੀਆਂ ਇਹ ਬਿਮਾਰੀਆਂ ਲੱਗੀਆਂ ਨਾ ਆਪਾਂ ਨੂੰ, ਡਿਪਰੈਸ਼ਨ, ਸਟ੍ਰੈਸ, ਆਪਾਂ ਇੰਨਾ ਟੈਨਸ਼ਨਾਂ ਦੇ ਵਿੱਚ ਰਹਿੰਦੇ, ਇਹਦਾ ਕਾਫੀ ਹੱਦ ਤੱਕ ਇਹ ਕਾਰਨ ਆ ਕਿ ਆਪਾਂ ਦੂਜੇ ਦੀਆਂ ਸਲਾਹਾਂ ਲੈ ਲੈ ਕੇ ਜ਼ਿੰਦਗੀ ਜਿਉਂਦੇ ਆ। ਜਿੱਦਾਂ ਦਾ ਸਾਨੂੰ ਕੋਈ ਕਹਿੰਦਾ ਵੀ ਆਹ ਤੂੰ ਐਂ ਕੰਮ ਕਰ ਲਾ, ਆਹ ਤੂੰ ਐਂ ਕੰਮ ਕਰ ਲਾ, ਮਤਲਬ ਆਪਣੀ ਜ਼ਿੰਦਗੀ ਨੂੰ ਐਂ ਬਣਾ ਲਾ। ਦੂਜੇ ਦੀਆਂ ਸਲਾਹਾਂ ਲੈ ਲੈ ਕੇ ਜਦੋਂ ਜ਼ਿੰਦਗੀ ਜਿਉਂਦੇ ਆ, ਫਿਰ ਆਪਾਂ ਇਹਨਾਂ ਬਿਮਾਰੀਆਂ ਦਾ ਸ਼ਿਕਾਰ ਵੀ ਹੁੰਦੇ ਆ। ਸੋ ਅਸੀਂ ਜੋ ਹੈਗੇ ਆ, ਉਹ ਰਹਿਣ ਦੀ ਕੋਸ਼ਿਸ਼ ਨਹੀਂ ਕਰਦੇ, ਅਸੀਂ ਦਿਖਾਵਾ ਕਰਦੇ ਆ।
ਦਿਖਾਵੇ ਦੀ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦੇ ਹਾਂ ਦੂਜਿਆਂ ਦੇ ਕਹਿਣ ਤੇ। ਸੋ ਹਮੇਸ਼ਾ ਜਿਹੜੇ ਜ਼ਿੰਦਗੀ ਦੇ ਫੈਸਲੇ ਆ, ਉਹ ਆਪ ਲੈਣੇ ਸਿੱਖੋ, ਆਪਣੇ ਅੰਦਰਲੀ ਕਾਬਲੀਅਤ ਨੂੰ ਪਛਾਣੋ। ਜਿਵੇਂ ਜਿਵੇਂ ਤੁਸੀਂ ਇਸ ਰਸਤੇ ਉੱਪਰ ਪਰਮਾਤਮਾ ਤੇ ਭਰੋਸਾ ਰੱਖ ਕੇ ਤੁਰੇ ਜਾਓਗੇ, ਤਾਂ ਤੁਹਾਡੀ ਜਿਹੜੀ ਜ਼ਿੰਦਗੀ ਆ ਉਹ ਸੌਖੀ ਹੋ ਜੂਗੀ। ਜੇ ਤੁਸੀਂ ਆਪਣੇ ਫੈਸਲੇ ਆਪ ਲਓਗੇ, ਜ਼ਿੰਦਗੀ ਨੂੰ ਆਪਣੇ ਢੰਗ ਦੇ ਨਾਲ, ਆਪਣੇ ਤਰੀਕੇ ਦੇ ਨਾਲ ਜਿਉਵੋਗੇ। ਹਮੇਸ਼ਾ ਜਿਹੜੀ ਜ਼ਿੰਦਗੀ ਆ, ਆਪਣੀ ਜ਼ਿੰਦਗੀ ਅਸੂਲਾਂ ਤੇ ਜਿਉਵੋ, ਵਧੀਆ ਜ਼ਿੰਦਗੀ ਜਿਉਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਇਹ ਚਾਰ ਕੰਮ ਤੁਸੀਂ ਕਦੇ ਵੀ ਕਿਸੇ ਦੀ ਸਲਾਹ ਦੇ ਨਾਲ ਬਿਲਕੁਲ ਨਹੀਂ ਕਰਨੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਹਾਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale, ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।